ਮਨੁੱਖ ਸੋਚਦਾ ਹੈ ਕਿ ਮੈਂ ਇਹ ਸ੍ਰਿਸ਼ਟੀ ਵੇਖ ਰਿਹਾ ਹਾਂ, ਮੈਂ ਇਹ ਧਰਤੀ, ਆਕਾਸ਼, ਤਾਰੇ, ਸੂਰਜ ਤੇ ਚੰਦ ਦਾ ਅਨੁਭਵ ਕਰ ਰਿਹਾ ਹਾਂ। ਪਰ ਸੱਚ ਇਹ ਨਹੀਂ। ਸੱਚ ਇਹ ਹੈ ਕਿ ਸ੍ਰਿਸ਼ਟੀ ਆਪ ਆਪਣੇ ਆਪ ਨੂੰ ਮਨੁੱਖ ਰੂਪ ਵਿੱਚ ਅਨੁਭਵ ਕਰ ਰਹੀ ਹੈ। ਜਿਸ ਸਮੇਂ ਇਹ ਸਿਮਰਨ ਤੇ ਗਿਆਨ ਦੀ ਜੋਤ ਅੰਦਰ ਜਾਗਦੀ ਹੈ, ਤਾਂ ਪਤਾ ਲੱਗਦਾ ਹੈ ਕਿ ਜੋ ਮੈਂ ਸੀ, ਉਹ ਅਸਲ ਵਿੱਚ ਕੋਈ ਵਿਅਕਤੀ ਨਹੀਂ ਸੀ। ਉਹ ਤਾਂ ਇੱਕ ਦਰਪਣ ਸੀ, ਜਿਸ ਰਾਹੀਂ ਪੂਰੀ ਕਾਇਨਾਤ ਆਪਣਾ ਦਰਸ਼ਨ ਕਰ ਰਹੀ ਸੀ। ਜਿਵੇਂ ਸਮੁੰਦਰ ਦੀਆਂ ਲਹਿਰਾਂ ਹੁੰਦੀਆਂ ਨੇ, ਹਰ ਲਹਿਰ ਸੋਚਦੀ ਹੈ ਕਿ ਮੈਂ ਵੱਖਰੀ ਹਾਂ, ਪਰ ਜਦ ਸਮੁੰਦਰ ਦਾ ਗਿਆਨ ਆ ਜਾਂਦਾ ਹੈ ਤਾਂ ਉਹ ਜਾਣਦੀ ਹੈ ਕਿ ਮੈਂ ਕਦੇ ਵੀ ਵੱਖਰੀ ਨਹੀਂ ਸੀ, ਮੈਂ ਤਾਂ ਸਮੁੰਦਰ ਹੀ ਹਾਂ। ਇਹੋ ਜਿਹਾ ਹੀ ਰਿਸ਼ਤਾ ਮਨੁੱਖ ਤੇ ਪਰਮਾਤਮਾ ਵਿੱਚ ਹੈ। ਮਨੁੱਖ ਇੱਕ ਲਹਿਰ ਹੈ ਤੇ ਪਰਮਾਤਮਾ ਸਮੁੰਦਰ ਹੈ। ਜਦ ਤੱਕ ਲਹਿਰ ਮੈਂ ਨੂੰ ਮੰਨਦੀ ਹੈ, ਤਦ ਤੱਕ ਦੁੱਖ ਹੈ। ਜਦ ਉਹ ਜਾਣਦੀ ਹੈ ਕਿ ਮੈਂ ਸਮੁੰਦਰ ਹੀ ਹਾਂ, ਤਦ ਮੁਕਤੀ ਹੈ। ਪਰ ਇਹ ਗਿਆਨ ਸਿਰਫ ਬੋਲ ਨਾਲ ਨਹੀਂ ਮਿਲਦਾ, ਇਹ ਅਨੁਭਵ ਨਾਲ ਮਿਲਦਾ ਹੈ। ਇਹ ਉਹ ਅਨੁਭਵ ਹੁੰਦਾ ਹੈ ਜਦ ਮਨੁੱਖ ਅੰਦਰ ਅਨਹਦ ਨਾਦ ਦਾ ਸੁਰ ਮਿਲਦਾ ਹੈ। ਅਨਹਦ ਨਾਦ ਕੋਈ ਧੁਨ ਨਹੀਂ ਜੋ ਕੰਨਾਂ ਨਾਲ ਸੁਣੀ ਜਾਵੇ। ਇਹ ਅਜਿਹੀ ਧੁਨੀ ਹੈ ਜੋ ਜਦ ਚਿੱਤ ਸ਼ਾਂਤ ਹੋਵੇ, ਮਨ ਰੁਕ ਜਾਵੇ ਤੇ ਅੰਦਰਲਾ ਆਕਾਸ਼ ਖੁੱਲ੍ਹ ਜਾਵੇ, ਤਦ ਆਪਣੇ ਆਪ ਪ੍ਰਗਟ ਹੁੰਦੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਅਨਹਦ ਹਦ ਸ਼ਬਦ ਦਸਮ ਦੁਆਰ ਵਾਜੈ ਤਾਂ ਮਨ ਹੋਏ ਆਨੰਦ। ਜਦ ਇਹ ਸ਼ਬਦ ਵੱਜਦਾ ਹੈ, ਮਨ ਦਾ ਸੰਸਾਰ ਖਤਮ ਹੋ ਜਾਂਦਾ ਹੈ। ਮਨੁੱਖ ਸਮਝਦਾ ਹੈ ਕਿ ਮੈਂ ਕੋਈ ਸਰੀਰ ਨਹੀਂ, ਮੈਂ ਕੋਈ ਮਨ ਨਹੀਂ, ਮੈਂ ਉਹ ਚੇਤਨਾ ਜੋ ਇਹ ਸਭ ਦੇਖ ਰਹੀ ਹੈ।
ਉਸ ਵੇਲੇ ਸਮਝ ਆਉਂਦੀ ਹੈ ਕਿ ਮਨੁੱਖ ਬਾਹਰ ਦਾ ਜੀਵ ਨਹੀਂ ਜੋ ਰੱਬ ਨੂੰ ਲੱਭ ਰਿਹਾ ਹੈ, ਸਗੋਂ ਰੱਬ ਆਪ ਮਨੁੱਖ ਬਣ ਕੇ ਆਪਣਾ ਦਰਸ਼ਨ ਕਰ ਰਿਹਾ ਹੈ। ਇਹ ਸਾਰੀ ਲੀਲਾ ਇੱਕ ਖੇਡ ਹੈ। ਜਿਵੇਂ ਰੰਗਮੰਚ 'ਤੇ ਅਦਾਕਾਰ ਕਈ ਭੂਮਿਕਾਵਾਂ ਨਿਭਾਉਂਦੇ ਹਨ। ਉਹ ਜਾਣਦੇ ਹਨ ਕਿ ਉਹ ਰੋਲ ਅਸਲੀ ਨਹੀਂ, ਪਰ ਖੇਡ ਦਾ ਹਿੱਸਾ ਹੈ। ਪਰ ਮਨੁੱਖ ਭੁੱਲ ਗਿਆ ਹੈ ਕਿ ਇਹ ਖੇਡ ਹੈ। ਉਹ ਆਪਣੀ ਭੂਮਿਕਾ ਨਾਲ ਜੁੜ ਗਿਆ ਹੈ। ਉਹ ਕਹਿੰਦਾ ਹੈ, ਮੈਂ ਗਰੀਬ ਹਾਂ, ਮੈਂ ਅਮੀਰ ਹਾਂ, ਮੈਂ ਦੁਖੀ ਹਾਂ, ਮੈਂ ਖੁਸ਼ ਹਾਂ। ਪਰ ਰੱਬ ਕਹਿੰਦਾ ਹੈ, ਤੂੰ ਨਾ ਅਮੀਰ ਹੈ ਨਾ ਗਰੀਬ, ਤੂੰ ਤਾਂ ਮੇਰਾ ਹੀ ਅੰਸ਼ ਹੈ। ਸਿਰਫ ਆਪਣੀ ਅਸਲੀ ਪਹਿਚਾਨ ਭੁੱਲ ਗਿਆ ਹੈ। ਜਦ ਮਨੁੱਖ ਧਿਆਨ ਵਿੱਚ ਡੁੱਬਦਾ ਹੈ, ਸਾਸ ਤੇ ਸਿਮਰਨ ਵਿੱਚ ਲੀਨ ਹੁੰਦਾ ਹੈ, ਤਾਂ ਉਹ ਖੇਡ ਦੇ ਪਰਦੇ ਪਿੱਛੇ ਦੀ ਸੱਚਾਈ ਵੇਖ ਲੈਂਦਾ ਹੈ। ਉਸ ਵੇਲੇ ਉਹ ਜਾਣਦਾ ਹੈ ਕਿ ਸਾਰੀ ਸ੍ਰਿਸ਼ਟੀ ਮੇਰੇ ਅੰਦਰ ਹੀ ਹੈ, ਮੈਂ ਕਿਸੇ ਅੰਦਰ ਨਹੀਂ। ਮੈਂ ਹੀ ਸ੍ਰਿਸ਼ਟੀ ਹਾਂ, ਮੈਂ ਹੀ ਦਰਸ਼ਕ ਹਾਂ, ਮੈਂ ਹੀ ਦਰਸ਼ਨ ਹਾਂ। ਪਰ ਮਨ ਸਦਾ ਧੋਖਾ ਦਿੰਦਾ ਹੈ। ਮਨ ਕਹਿੰਦਾ ਹੈ, ਤੂੰ ਛੋਟਾ ਹੈ, ਤੂੰ ਕਰਤਾ ਹੈ, ਤੂੰ ਕੁਝ ਹਾਸਲ ਕਰਨਾ ਹੈ। ਪਰ ਜਦ ਤੂੰ ਅਨਹਦ ਵਿੱਚ ਲੀਨ ਹੋ ਜਾਂਦਾ ਹੈ, ਮਨ ਖਾਮੋਸ਼ ਹੋ ਜਾਂਦਾ ਹੈ। ਤਦ ਤੇਰੇ ਅੰਦਰ ਇੱਕ ਆਵਾਜ਼ ਆਉਂਦੀ ਹੈ ਜੋ ਨਾ ਸ਼ਬਦਾਂ ਨਾਲ ਕਹੀ ਜਾ ਸਕਦੀ ਹੈ, ਨਾ ਸੁਣਾਈ ਦੇ ਸਕਦੀ ਹੈ। ਉਹ ਸਿਰਫ ਅਨੁਭਵ ਕੀਤੀ ਜਾ ਸਕਦੀ ਹੈ। ਉਹ ਹੈ ਅਨਹਦ ਨਾਦ। ਜਦ ਉਹ ਆਵਾਜ਼ ਤੇਰੇ ਅੰਦਰ ਗੂੰਜਦੀ ਹੈ, ਤਦ ਤੂੰ ਸਮਝਦਾ ਹੈ ਕਿ ਤੂੰ ਸਰੀਰ ਨਹੀਂ, ਤੂੰ ਇਹ ਸਮਾਂ ਨਹੀਂ, ਤੂੰ ਇਹ ਲੋਕ ਨਹੀਂ, ਤੂੰ ਆਪ ਹੀ ਉਹ ਨਾਦ ਹੈ, ਉਹ ਆਵਾਜ਼ ਹੈ ਜਿਸ ਰਾਹੀਂ ਸ੍ਰਿਸ਼ਟੀ ਆਪਣੇ ਆਪ ਨੂੰ ਸੁਣ ਰਹੀ ਹੈ। ਗਿਆਨ ਤਾਂ ਕਿਤਾਬਾਂ ਵਿੱਚ ਵੀ ਹੈ, ਪਰ ਜਦ ਤੂੰ ਉਸ ਗਿਆਨ ਨੂੰ ਜਿਉਂਦਾ ਹੈ, ਤਦ ਹੀ ਉਹ ਗਿਆਨ ਜਿਉਂਦਾ ਹੈ। ਤੂੰ ਆਪ ਆਪਣੇ ਆਪ ਨੂੰ ਛੱਡ ਦੇ। ਜੋ ਹੋ ਰਿਹਾ ਹੈ ਉਸ ਵਿੱਚ ਆਪਣੇ ਆਪ ਨੂੰ ਗੁੰਮ ਕਰ ਦੇ। ਨਾ ਕਿਸੇ ਪ੍ਰਾਪਤੀ ਦੀ ਖਾਹਿਸ਼ ਰੱਖ, ਨਾ ਕਿਸੇ ਹਾਨੀ ਦਾ ਡਰ, ਕਿਉਂਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਸ੍ਰਿਸ਼ਟੀ ਆਪ ਕਰ ਰਹੀ ਹੈ ਤੇ ਤੂੰ ਸਿਰਫ ਉਸ ਦਾ ਪ੍ਰਤੀਬਿੰਬ ਹੈ। ਇਸੇ ਅਵਸਥਾ ਵਿੱਚ ਅਨਹਦ ਨਾਦ ਆਪਣੇ ਆਪ ਖੁੱਲ੍ਹਦਾ ਹੈ। ਉਹ ਕਿਸੇ ਮਿਹਨਤ ਨਾਲ ਨਹੀਂ ਆਉਂਦਾ। ਉਹ ਤਦ ਆਉਂਦਾ ਹੈ ਜਦ ਮੈਂ ਮਰ ਜਾਂਦਾ ਹੈ। ਜਦ ਮੈਂ ਖਤਮ, ਤਦ ਸਿਰਫ ਉਹ ਹੀ ਰਹਿ ਜਾਂਦਾ ਹੈ। ਯਾਦ ਰੱਖੋ, ਤੂੰ ਇਹ ਮਨੁੱਖ ਨਹੀਂ ਜੋ ਸ੍ਰਿਸ਼ਟੀ ਦਾ ਅਨੁਭਵ ਕਰ ਰਿਹਾ ਹੈ। ਤੂੰ ਉਹ ਸ੍ਰਿਸ਼ਟੀ ਹੈ ਜੋ ਮਨੁੱਖ ਦਾ ਅਨੁਭਵ ਕਰ ਰਹੀ ਹੈ। ਜਿਵੇਂ ਰੌਸ਼ਨੀ ਦਰਪਣ ਵਿੱਚ ਆਪਣਾ ਚਿਹਰਾ ਵੇਖਦੀ ਹੈ, ਤਿਵੇਂ ਰੱਬ ਆਪਣੀ ਲੀਲਾ ਦੇਖ ਰਿਹਾ ਹੈ। ਜਦ ਤੂੰ ਇਹ ਸਮਝ ਲੈਂਦਾ ਹੈ, ਤਦ ਤੇਰਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ ਹੈ। ਤਦ ਤੂੰ ਅਨਹਦ ਨਾਦ ਵਿੱਚ ਲੀਨ ਹੋ ਜਾਂਦਾ ਹੈ, ਜਿੱਥੇ ਨਾ ਸਮਾਂ ਹੈ, ਨਾ ਜਗ੍ਹਾ, ਨਾ ਅਸਤਿਤਵ। ਉੱਥੇ ਸਿਰਫ ਉਹ ਹੀ ਹੈ, ਨਿਰੰਕਾਰ, ਅਨੰਤ, ਅਨਹਦ।